ਕਰਨੋ ਕੀ ਹੈ ਸਰੰਸ ਨਾ ਮਾਨਜੋਗ ਡੀਏਜੀ ਲੁਧਿਆਣਾ ਰੇਂਜ ਤੇ ਮਾਨਜੋਗ ਸਾਡੇ ਐਸਐਸਪੀ ਡਾਕਟਰ ਜੋਤੀ ਜਦ ਬੈਸ ਐਸਐਸਪੀ ਖੰਨਾ ਇਹਨਾਂ ਦੇ ਹੁਕਮਾਂ ਤੇ ਜੋ ਮਾਰੇ ਅਨਸਰ ਨੇ ਉਹਨਾਂ ਦੇ ਖਿਲਾਫ ਜਿਹੜੀ ਸਾਡੀ ਮੋਹਮ ਚੱਲਦੀ ਹੈ ਉਹਦੇ ਦੌਰਾਨ ਸਮਰਾਲਾ ਪੁਲਿਸ ਨੂੰ ਇੱਕ ਬੜੀ ਵੱਡੀ ਕਾਮਯਾਬੀ ਮਿਲੀ ਕਿ ਇੱਕ بڑا ਹੀਨੀਅਸ ਜੁਰਮ ਜਿਹੜਾ ਹੋਣ ਜਾ ਰਿਹਾ ਸੀਗਾ ਉਹ ਵਿਦਨ 3 ਇਅਰਸ ਉਹ ਬੰਦੇ ਵੀ ਟ੍ਰੇਸ ਕਰਕੇ ਫੜ ਲਏ ਤੇ ਇਹ ਜਿਹੜਾ ਮਸਲਾ ਸੁਝਾ ਲਿਆ ਗਿਆ ਉਹਦੇ ਸਬੰਧ ਵਿੱਚ ਇਹ ਪ੍ਰੈਸ ਕਾਨਫਰੰਸ ਹੈ ਜਿਹਦੇ ਵਿੱਚ ਅ ਕੱਲ 14 ਤਰੀਕ ਨੂੰ ਰਾਤ ਨੂੰ ਇੱਕ ਨਵੀਨ ਕੁਮਾਰ ਅ ਨੇ ਇਕ ਇਤਲਾ ਦਿੱਤੀ ਸਾਡੇ ਪੁਲਿਸ ਥਾਣੇਦਾਰ ਸੁਖਵਿੰਦਰ ਨੂੰ ਕਿ ਉਹਨੂੰ ਕੈਬ ਜਿਹੜੀ ਟੈਕਸੀ ਹੈ ਉਹ ਚਲਾਉਂਦਾ ਹੈ ਉਹਦੀ ਜਿਹੜੀ ਕੈਬ ਹੈ ਉਹ ਦੋ ਸ਼ਖਸ ਨੇ ਇੱਕ ਕਰਨ ਤੇ ਇੱਕ ਜੰਟਾ ਇਹਨਾਂ ਨੇ 1500 ਰੁਪਏ ਕਿਰਾਏ ਤੇ ਜਾਂ 2000 ਰੁਪਏ ਕਿਰਾਏ ਦੇ ਉੱਥੋਂ ਕਰਵਾਈ ਮੋਹਾਲੀ ਤੋਂ ਕਿ ਅਸੀਂ ਸਾਨੂੰ ਛੱਡ ਕੇ ਆਓ ਤੁਸੀਂ ਲੁਧਿਆਣਾ ਉਹ ਜਦੋਂ ਇਹ ਲੈ ਕੇ ਆ ਰਹੇ ਸੀ ਤੇ ਇਹਨਾਂ ਨੇ ਇੱਥੇ ਹੀਡੋਂ ਦੇ ਕੋਲ ਨਵੀਨ ਕੁਮਾਰ ਤੋਂ ਬਲਪੂਰਵਕ ਤਰੀਕੇ ਦੇ ਨਾਲ ਗੱਡੀ ਖੋਲੀ ਉਹਦੀ ਉਹਨੂੰ ਛੋਟੇ ਦਿੱਤਾ ਤੇ ਨਾਲ ਹੀ ਗੱਡੀ ਖੋ ਕੇ ਇਹ ਨਾਲ ਪਿੰਡ ਹੈ ਸ਼ਮਸ਼ਪੁਰ ਜਿਹੜੇ ਪਾਸੇ ਇਹ ਇੰਟਰ ਕਰਕੇ ਉਹ ਨਵੀਨ ਨੇ ਇਮੀਡੀਏਟ ਸਾਡੀ ਪੁਲਿਸ ਨੂੰ ਜਦੋਂ ਇਤਲਾਹ ਦਿੱਤੀ ਤੇ ਨਾਲ ਹੀ ਪੁਲਿਸ ਲੈ ਕੇ ਉਹਨਾਂ ਦਾ ਪਿੱਛਾ ਕਰ ਰਹੀ ਸੀ ਤੁਸੀਂ ਦੇਖੋ ਕਿ ਬੜੀ ਬਹਾਦਰੀ ਨਾਲ ਜਿਹੜੇ ਪਿੰਡ ਦੇ ਲੋਕ ਨੇ ਸ਼ਮਸ਼ਪੁਰ ਦੇ ਜਿਹਨਾਂ ਦੇ ਵਿੱਚ ਸਪੈਸ਼ਲੀ ਮੈਂ ਤੁਹਾਨੂੰ ਦੋ ਤਿੰਨ ਨਾਮ ਦੱਸਦਾ ਜਿਹਨਾਂ ਨੇ ਬੜੀ ਵੱਡੀ ਜ਼ਿੰਮੇਵਾਰੀ ਦੇ ਨਾਲ ਪੁਲਿਸ ਦਾ ਸਾਥ ਦਿੱਤਾ ਮਾੜੇ ਅੰਸਰਾਂ ਦੇ ਖਿਲਾਫ ਉਹਦੇ ਵਿੱਚ ਰਵਜੋਤ ਸਿੰਘ ਕੰਗ ਸਰਪੰਚ ਮਨਦੀਪ ਸਿੰਘ ਹਰਨਾਮ ਹਰਮਨ ਮਾਨ ਇੱਕ ਗगन ਜਨ ਕਿ ਹੋਰ ਵੀ ਪਿੰਡ ਦੇ ਕਾਫੀ ਬੰਦੇ ਸੀਗੇ ਇਹਨਾਂ ਨੇ ਇੰਨੀ ਵਧੀਆ ਆਪਣੀ ਭੂਮਿਕਾ ਨਿਭਾਈ ਕਿ ਪੁਲਿਸ ਦੇ ਨਾਲ ਉਹ ਤੋਂ ਅਸੀਂ ਬੰਦੇ ਨੂੰ ਜਿਹੜਾ ਹੈ ਪਕੜਨ ਦਿਆ ਕਰਨ ਨੂੰ ਠੀਕ ਹੈ ਜੀ ਤੇ ਉਹ ਤੋਂ ਬਾਅਦ ਜਿਹੜਾ ਦੂਸਰਾ ਸਾਥੀ ਹੈ ਤੁਸੀਂ ਇਹ ਦੇਖੋ ਕਿ ਉਹ ਸੈਂਟੀਫੀਕਲ ਤਰੀਕੇ ਦੇ ਨਾਲ ਉਦੀ ਜੋ ਇੱਕ ਟੈਕਨੀਕਲੀ ਹੈਲਪ ਲੈ ਕੇ ਡੀਐਸਪੀ ਸਮਰਾਲਾ ਜਤ ਲੂਤਨ ਨੇ ਆਪਦੇ ਐਸਐਚਓ ਦੇ ਨਾਲ ਪਵਿੱਤਰ ਜੀ ਦੇ ਨਾਲ ਇੰਨੇ ਵਧੀਆ ਤਰੀਕੇ ਨਾਲ ਇਹਨੂੰ ਢੰਗਾਈ ਚ ਇਨਵੈਸਟੀਗੇਸ਼ਨ ਕਰਦੇ ਹੋਏ ਲੁਧਿਆਣਾ ਤੋਂ ਜਿੱਥੇ ਰੇਲਵੇ station ਦੇ ਸਾਹਮਣੇ ਜਿੱਥੇ ਕਿ ਉਹ ਸਖਸ਼ ਉਸ ਵੇਲੇ ਪਹੁੰਚੇ ਸੀ ਉੱਥੋਂ ਇਹਨੂੰ ਕੈਪਚਰ ਕਰ ਲਿਆ ਕਹਿਣ ਦਾ ਮਤਲਬ ਦੋਨੇ ਹੀ ਇੱਕ ਯੂਟ ਜਿਹੜੇ ਇੱਕ 3 ਘੰਟੇ ਦੇ ਅੰਦਰ ਪਕੜ ਲੈਣੇ ਔਰ ਪਕੜ ਕੇ ਜਿਹੜੀ ਇਹ ਕਾਰ ਸਵਿਫਟ ਡਿਜ਼ਾਇਰ ਇਹਨਾਂ ਨੇ ਖੋਈ ਸੀ ਉਹ ਵੀ ਬਰਾਮਦ ਕਰ ਲਈ ਤੇ ਇਹਨਾਂ ਦੀ ਹੋਰ ਢੰਗਾਈ ਦੇ ਨਾਲ ਅੱਗੇ ਪੁਸ਼ਕਸ਼ ਚੱਲ ਰਹੀ ਹੈ ਕਿ ਇਹ ਮਾਰੇ ਲੋਕਾਂ ਨੇ ਹੋਰ ਕੀ ਮਾਰਾ ਕ੍ਰਾਈਮ ਕਰਨਾ ਸੀ ਤੇ ਪਹਿਲਾ ਇਹਨਾਂ ਦਾ ਜਿਹੜਾ ਰਿਕਾਰਡ ਹੈਗਾ ਮਾਰਾ ਉਹ ਵੀ ਅਸੀਂ ਖੰਘਾ ਰਹੇ ਆ ਜਿਹਦੇ ਵਿੱਚ ਤੁਹਾਨੂੰ ਦੱਸਣ ਵਾਲੀ ਸਪੈਸ਼ਲ ਗੱਲ ਹੈ ਕਿ ਜਿਹੜਾ ਇਹਦੇ ਵਿੱਚ ਜੰਟਾ ਹੈਗਾ ਗੁਰਜੰਟ ਸਿੰਘ ਜੰਟਾ ਇਹ ਮੋਗੇ ਦਾ ਰਹਿਣ ਵਾਲਾ ਹੈਗਾ ਜੀਰਾ ਰੋਡ ਤੇ ਇਹਦੇ ਖਿਲਾਫ ਆਲਰੇਡੀ ਇੱਕ 302 ਕਤਲ ਦਾ ਮਕਦਮਾ ਹੈ ਜਿਹੜਾ ਕਰਨ ਹੈ ਉਹਦਾ ਜੋ ਕ੍ਰਿਮੀਨਲ ਰਿਕਾਰਡ ਹੈ ਉਹ ਅਸੀਂ ਅਜੇ ਦੇਖ ਰਹੇ ਹਾਂ ਅਜੇ ਤੱਕ ਹੁਣ ਤੱਕ ਸਾਹਮਣੇ ਆਇਆ ਨਹੀਂ ਉਹਦਾ ਬਟ ਇਹ ਜਿਹੜਾ ਕਰਨ ਹੈ ਇਹ ਕਹਿੰਦਾ ਕਿ ਮੈਂ ਫਿਲਮਾਂ ਦੀ ਵੀ ਆ ਕਿਤੇ ਗਾਣੇ ਸੌਂਗ ਚ ਉਹਦੀ ਸ਼ੂਟਿੰਗ ਸ਼ਟਿੰਗ ਦਾ ਕੰਮ ਕਰਦਾ ਹੈ ਉੱਥੇ ਮੋਹਾਲੀ ਦੇ ਵਿੱਚ ਇਹ ਉੱਥੇ ਕੋਈ ਕਿਰਾਏ ਤੇ ਰਹਿੰਦੀ ਸੀ ਕਿਸੇ ਪੀਜੀ ਦੇ ਵਿੱਚ ਜਿੱਥੇ ਕਿ ਜੰਟਾ ਇਹਦੇ ਨਾਲ ਹੁਣ ਇਹਨਾਂ ਦਾ ਆਸਤੇ ਵਿੱਚ ਤਾਲਮਿਲ ਕਿਵੇਂ ਹੋਇਆ ਕਿਉਂਕਿ ਕਰਨ ਜਿਹੜਾ ਉਹ ਹੁਸ਼ਿਆਰਪੁਰ ਜ਼ਿਲ੍ਹੇ ਦੇ ਟਾਡਾ ਏਰੀਆ ਦਾ ਕਿਸੇ ਦਾ ਰਹਿਣ ਵਾਲਾ ਹੈ ਇਹ ਉਤੇ ਕ੍ਰਾਈਮ ਦਾ ਮਾੜੀ ਲੋਕਾਂ ਦਾ ਉਸ ਦੇ ਵਿੱਚ ਤਾਲਮੇਲ ਕਿਵੇਂ ਹੋਇਆ ਤੇ ਕਿਵੇਂ ਇਹਨਾਂ ਨੇ ਕੀ ਵਿਉਂਤ ਬਣਾ ਕੇ ਅੱਗੇ ਕੀ ਸ਼ਰਸ਼ਤੇ ਅਧੀਨ ਇਹਨਾਂ ਨੇ ਇਹ ਗੱਡੀ ਖੋ ਕੇ ਅੱਗੇ ਕੀ ਕ੍ਰਾਈਮ ਕਰਦਾ ਸੀ ਉਹ ਸਾਰਾ ਅਜੇ ਤਫ਼ਤੀਸ਼ ਦਾ 파ਟ ਹੈ ਇਹ ਇਨ ਸ਼ਾਰਟ ਦੇ ਵਿੱਚ ਪ੍ਰੈਸ ਕਾਨਫਰੰਸ ਜਿਹੜੀ ਕਿ ਸਾਡੇ ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮ ਅਤੇ ਅਸੀਂ ਤੁਹਾਨੂੰ ਇਮੀਡੀਏਟ ਤਲਾਹ ਦੇ ਰਹੇ ਹਾਂ ਉਹ ਇਹੀ ਹੈ ਕਿ 3 ਘੰਟੇ ਦੇ ਅੰਦਰ ਅੰਦਰ ਇਹ ਜਿਹੜਾ ਇੱਕ ਬੜੀ ਵੱਡੀ ਖੋਹ ਵਾਲਾ ਮਸਲਾ ਹੈਗਾ ਉਹਨੂੰ ਅਸੀਂ ਹੱਲ ਕੀਤਾ ਹੈ ਇਹੀ ਤੁਹਾਨੂੰ ਦੱਸਣ ਵਾਸਤੇ ਕੀਤੀ ਸੀ ਥੈਂਕ ਯੂ ਕੋਈ ਹਥਿਆਰ ਵਗੈਰਾ ਇਹਨਾਂ ਨੂੰ ਰਾਮ ਤੋਂ ਹੋਇਆ ਨਹੀਂ ਅਜੇ ਤੱਕ ਜਿਹੜੀ ਮੈਂ ਤੁਹਾਨੂੰ ਦੱਸ ਰਿਹਾ ਵੀ ਤਤਤੀਸ਼ ਚੱਲ ਰਹੀ ਹੈ ਇਹਦੇ ਵਿੱਚ ਜੋ ਕੁਝ ਵੀ ਅੱਗੇ ਫਰਦਰ ਹੋਊਗੀ ਇਹਦੀ ਡਿਵੈਲਪਮੈਂਟ ਉਹ ਵੀ ਤੁਹਾਨੂੰ ਅਸੀਂ ਦੱਸਾਂਗੇ ਸਰ ਧਰਾਵਾ ਕਿਹੜੀਆਂ ਕਿਹੜੀਆਂ ਧਰਾਵਾ ਇਸ ਦੇ ਵਿੱਚ ਪੈਸਾ ਹੈ ਗਿਆ ਹੈ ਗਿਆ ਜਿਹੜੇ ਸਾਡੇ ਆਹ ਆ ਦੇਖੋ 3094 ਬੀਐਨਐਸ ਜਿਹੜੀ ਨਵੀਂ ਹੈ 3094 ਹੈ ਜਨਕੀ ਜੇ ਪੁਰਾਣੀ ਤੁਹਾਨੂੰ ਪਤਾ ਹੋਊਗਾ ਇੱਕ ਖੋਦੀ 382 ਹੁੰਦੀ ਸੀ ਕਿੱਡੀ ਹੈ ਨਹੀਂ ਅਸੀਂ ਇਹ ਉਹ ਤੋਂ ਵੀ ਵੱਡੀ ਆ 392 ਇਹਨਾਂ ਨੇ 392 ਕੀਤੀ ਆ ਕਹਿਣ ਦਾ ਮਤਲਬ ਪੁਰਾਣੀ 392 ਖੋ ਤੇ 352 ਤੋਂ 506 ਹੁੰਦੀ ਆ ਪੁਰਾਣੀ ਹੈ ਨਾ ਜੀ 352 362 ਬੀਨਸ ਦੀ ਧਰਾਵਾ ਹੈ ਜਿਹੜੀਆਂ ਕਿ ਸਾਰੇ ਹੀ ਨਿਸਕ ਨੇ